ਸਾਡੇ ਪ੍ਰੈਸ ਕਾਨਫਰੰਸ ਦੇ ਵਿੱਚ মিডিਆ ਕਰਮੀਆਂ ਦਾ ਸਾਰਿਆਂ ਤੋਂ ਪਹਿਲਾਂ ਧੰਨਵਾਦ ਜਿੰਨੇ ਵੀ ਇੱਥੇ ਤੁਸੀਂ ਜਣੇ ਆਏ ਆ ਤੇ ਸਾਡੀ ਪ੍ਰੈਸ ਕਾਨਫਰੰਸ ਦਾ ਅੱਜ ਮਕਸਦ ਹੈ ਕਿ ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਬਲਾਈਂਡ ਕ੍ਰਿਕਟ ਟੂਰਨਾਮੈਂਟ ਕਰਾਉਂਦੇ ਆ ਤੇ ਇਸ ਵਾਰ ਵੀ ਸਾਡੇ ਵੱਲੋਂ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਇਹ ਚੌਥਾ ਬਲਾਈਂਡ T20 ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਇਹ ਰੇਲਵੇ ਮੰਡੀ ਕ੍ਰਿਕਟ ਗਰਾਊਂਡ ਹੁਸ਼ਿਆਰਪੁਰ ਵਿੱਚ ਕਰਾਇਆ ਜਾਏਗਾ ਤੇ ਇਹ ਮੇਤੀ ਜਿਹੜੀ ਆ 7 8 9 ਤੇ ਨਵੰਬਰ ਨੂੰ ਕਰਾਇਆ ਜਾਏਗਾ ਤੇ ਇਸ ਦੇ ਵਿੱਚ ਪਿਛਲੀ ਵਾਰ ਸਾਡੇ ਕੋਲ 3 ਟੀਮਾਂ ਆਈਆਂ ਸੀ ਇਸ ਵਾਰੀ ਅਸੀਂ ਥੋੜਾ ਜਾਇ ਇਸ ਨੂੰ ਹੋਰ ਵੱਡਾ ਕੀਤਾ ਹੈ ਤੇ ਇਹਦੇ ਵਿੱਚ ਅਸੀਂ 4 ਟੀਮਾਂ ਬੁਲਾਈਆਂ ਇਸ ਵਾਰੀ ਟੀਮਾਂ ਸਾਡੀਆਂ ਜੀ ਪੰਜਾਬ ਹਰਿਆਣਾ ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਸ਼ਾਮਲ ਹਨ ਤੇ ਇਹਨਾਂ ਜਿਹੜੇ ਪਲੇਅਰ ਆ ਰਹੇ ਇਹ ਸਾਰੇ ਬਲਾਈਂਡ ਪਰਸਨ ਨੇ ਅਲੱਗ-ਅਲੱਗ ਸਕੂਲਾਂ ਕਾਲਜਾਂ ਦੇ ਵਿੱਚ ਪੜ ਰਹੇ ਨੇ ਤੇ ਇਹਨਾਂ ਦੇ ਵਿੱਚ ਜਿਹੜੇ ਬੱਚੇ ਆ ਉਹ ਜ਼ਿਆਦਾਤਰ ਕਾਲਜਾਂ ਦੇ ਨਾਲ ਸੰਬੰਧਿਤ ਹੈ ਕਾਲਜਾਂ ਦੇ ਵਿੱਚ ਪੜ੍ਹਦੇ ਨੇ ਤੇ ਅਸੀਂ ਹੁਸ਼ਿਆਰਪੁਰ ਦੇ ਵਿੱਚ ਇਹਨਾਂ ਦੇ ਰਹਿਣ ਦਾ ਖਾਣ ਪੀਣ ਦਾ ਇੰਤਜ਼ਾਮ ਕਰਦੇ ਆ ਤੇ ਇਸ ਵਾਰੀ ਜਿਹੜਾ ਆ ਸਾਨੂੰ ਜਿਹੜਾ ਸਹਿਯੋਗ ਜਿਹੜਾ ਆ ਸਭ ਤੋਂ ਜ਼ਿਆਦਾ ਜਿਹੜਾ ਆ ਸੋਨਾਲੀਕਾ ਇੰਟਰਨੈਸ਼ਨਲ ਟਰੈਕਟਰ ਵੱਲੋਂ ਤੇ ਹਰ ਸਾਲ ਦੀ ਤਰ੍ਹਾਂ ਟ੍ਰਿਪਲ ਐਮ ਸਕੂਲ ਵੱਲੋਂ ਮਰੂਤੀ ਸਜੋਕੀ ਹੁਸ਼ਿਆਰਪੁਰ ਇਹ ਪਾਪ ਆਪਣੀ ਸੋਸਾਇਟੀ ਨੂੰ ਧੰਨਵਾਦ ਤੇ ਇਹ ਮੈਚ ਰਿਹਾ ਜੀ ਰੇਲਵੇ ਮੰਡੀ ক্রিকেট ਗਰਾਊਂਡ ਵਿੱਚ ਕਰਾਣੇ ਆ ਤੇ ਇਹ ਮੈਚ 6 ਮੈਚ ਖੇਡੇ ਜਾਣਗੇ ਸਾਡੇ ਤੇ ਚਾਰ ਟੀਮਾਂ ਦੇ ਦਰਮਿਆਨ 6 ਮੈਚ ਖੇਡੇ ਜਾਣਗੇ ਪਹਿਲੇ ਦਿਨ 3 ਮੈਚ ਖੇਲੇ ਜਾਣਗੇ ਉਹ 15-15 ਓਵਰ ਦੇ ਹੋਣਗੇ ਸਾਡੇ ਨਾਲ ਪ੍ਰਸ਼ਾਸਨ ਦਾ ਵੀ ਬੜਾ ਮੁੱਲਾ ਯੋਗਦਾਨ ਡਿਪਟੀ ਕਮਿਸ਼ਨਰ ਮੈਡਮ ਨੇ ਪੂਰਾ ਸਹਿਯੋਗ ਦਿੱਤਾ ਐਸਟੀਐਮ ਮੈਡਮ ਨੇ ਐਸਐਸਪੀ ਸਾਹਿਬ ਨੇ ਸਨੋਂ ਸਹਿਯੋਗ ਦਿੱਤਾ ਕਿ ਸਾਡੇ ਲਈ ਸਾਰੇ ਇੰਤਜ਼ਾਮ ਜਿਹੜੇ ਆ ਪ੍ਰਸ਼ਾਸਨ ਵੱਲੋਂ ਵੀ ਕੀਤੇ ਜਾ ਰਹੇ ਨੇ ਅਸੀਂ ਉਹਨਾਂ ਦਾ ਵੀ ਧੰਨਵਾਦ ਦੀ ਹੈ ਜਿਹੜੇ ਮੈਚ ਸਟਾਰਟ ਹੋਏਗਾ ਪਹਿਲਾ ਮੈਚ ਜਿਹੜੇ ਮੈਚ ਜਿਹੜਾ 7 ਤਰੀਕ ਨੂੰ ਸ਼ੁੱਕਰਵਾਰ ਨੂੰ ਜਿਹੜਾ ਪਹਿਲਾ ਮੈਚ ਆ ਉਹ 9 ਵਜੇ ਸਟਾਰਟ ਕੀਤਾ ਜਾਏਗਾ ਮੁੱਖ ਮਹਿਮਾਨ ਸੇਰੇ ਮੈਡਮ ਆਸ਼ੀਕਾ ਜੈਨ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਉਹ ਜਿਹੜੇ ਆ ਟੂਰਨਾਮੈਂਟ ਦਾ ਆਗਾਜ਼ ਕਰਨਗੇ ਫਾਈਨਲ ਮੈਚ ਸਾਡਾ 9 ਤਰੀਕ ਨੂੰ ਖੇਡਿਆ ਜਾਵੇਗਾ ਉਹਦੀ 1:30 ਵਜੇ ਸੈਰੇਮਨੀ ਕੀਤੀ ਜਾਏਗੀ ਜਿਹਦੇ ਵਿੱਚ ਸੋਨਾਲਿਕਾ ਦੇ ਨਮਾਇंदे ਜਿਵੇਂ ਮੈਡਮ ਸੋਨਾਲਿਕਾ ਦੇ ਸੁਆ ਸੰਗੀਤਾ ਮਿੱਤਲ ਜੇ ਇੱਥੇ ਹੋਏ ਤਾਂ ਜਰੂਰ ਆਣਗੇ ਲੇਕਿਨ ਫਿਰ ਐਸਜੀਐਮ ਮੈਡਮ ਐਸਐਸਪੀ ਸਾਹਿਬ ਜਾਂ ਕੋਈ ਹੋਰ ਨਮਾਇंदे ਜਿਹੜੇ ਸਾਨੂੰ ਸਪான்ਸਰ ਕਰ ਰਹੇ ਆ ਉਹ ਇਸ ਪ੍ਰੋਗਰਾਮ ਦੇ ਵਿੱਚ ਪ੍ਰਾਈਜ਼ ਡਿਸਟ੍ਰਿਬਿਊਸ਼ਨ ਚ ਆਉਣਗੇ ਫਾਈਨਲ ক্রিকেট ਨੂੰ ਪ੍ਰੋਮੋਟ ਕਰਨਾ ਇਹਨਾਂ ਦਿਵਿਆਂਗ ਲੋਕਾਂ ਦੀ ਪ੍ਰਤਿਭਾ ਨੂੰ ਸਮਾਜ ਦੇ ਵਿੱਚ ਉਜਾਗਰ ਕਰਨਾ ਇਹਨਾਂ ਨੂੰ ਬਰਾਬਰਤਾ ਦਾ ਅਧਿਕਾਰ ਦੇਣਾ ਇਹੀ ਸਾਡੀ ਹਿਸ਼ਾਰਪੁਰ ਦੇ ਵਿੱਚ ਨਵੇਕਲੀ ਪਹਿਲ ਰਹੀ ਹੈ ਸ਼ੁਰੂ ਤੋਂ ਕਿ ਸਾਡਾ ਮਕਸਦ ਹੈ ਕਿ ਦਿਵਿਆਂਗ ਲੋਕੀ ਕਿਸੇ ਤੋਂ ਘੱਟ ਨਹੀਂ ਹੈਗੇ ਅਸੀਂ ਉਹਨਾਂ ਨੂੰ ਬਰਾਬਰਤਾ ਦਾ ਅਧਿਕਾਰ ਦਈਏ ਤੇ ਬਲਾਈਂਡ ਕ੍ਰਿਕਟ ਟੂਰਨਾਮੈਂਟ ਨੂੰ ਆਵਾਰਾ ਦੇ ਕੇ ਅਸੀਂ ਇੱਕ ਸਮਾਜ ਇੱਕ ਵੱਖਰਾ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਡਿਸੇਬਲ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ ਜਿਸ ਤਰ੍ਹਾਂ ਕੀ ਹਰ ਸਾਲ ਦੀ ਤਰ੍ਹਾਂ ਟੂਰਨਾਮੈਂਟ ਕਰਾਇਆ ਜਾਂਦਾ ਹੈ ਸੋ ਇਸੇ ਤਰ੍ਹਾਂ ਵੀ ਇਸ ਸਾਲ ਵੀ ਕਰਾਇਆ ਜਾ ਰਿਹਾ ਹੈ ਜਿੰਨੇ ਵੀ ਇਸ ਮੈਚ ਨੂੰ ਸਪான்ਸਰ ਕਰ ਰਹੇ ਹੈ ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਆਪ ਜੀ ਦਾ ਵੀ ਬਹੁਤ-ਬਹੁਤ ਧੰਨਵਾਦ ਆ ਕਿ ਆਪ ਜੀ ਦੇ ਜ਼ਰੀਏ ਵੀ ਸਾਰੇ ਸਮਾਜ ਤੱਕ ਮੈਸੇਜ ਜਾ ਰਿਹਾ ਹੈ ਸੋ ਇਸ ਲਈ ਆਪ ਜੀ ਦਾ ਵੀ ਬਹੁਤ-ਬਹੁਤ ਧੰਨਵਾਦ ਡਿਸੇਬਲ ਵੈਲਫੇਅਰ ਸੇਵਾ ਸੁਸਾਇਟੀ ਦੇ ਬਾਕੀ ਮੈਂਬਰਾਂ ਦਾ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ ਤੇ ਉਹ ਸਾਡੇ ਨਾਲ ਨੇ ਇਸ ਕਰਕੇ ਬਾਕੀ ਵੀ ਸਾਨੂੰ ਆਲੇ ਦੁਆਲੇ ਬਹੁਤ ਹੋਰ ਵੀ ਸਹਿਯੋਗ ਮਿਲਣ ਦੀ ਪੂਰੀ ਆਸ ਆ। ਥੈਂਕ ਯੂ ਧੰਨਵਾਦ। ਨੰਮਿਤ ਹੈ ਗਿਆ ਇਹ ਸੰਦੀਪ ਜੀ। ਇਹਨਾਂ ਨੂੰ ਥੋੜਾ ਜਿਆਦਾ ਦੇਰੀ ਹੋਈ ਹੈ ਮੈਂ ਜੁਆਇਨ ਕੀਤਾ ਇਸ ਆਰਗੇਨਾਈਜੇਸ਼ਨ ਨੂੰ ਤਾਂ ਸੰਦੀਪ ਜੀ ਆਏ ਕਿ ਟੂਰਨਾਮੈਂਟ ਕਰਵਾਇਆ ਕਹਿੰਦੇ ਹਰ ਸਾਲ ਅਸੀਂ ਕਰਉਂਦੇ ਤਾਂ ਕਿ ਅਸੀਂ ਉਹ ਨਹੀਂ ਹੋ ਬਵਾ ਕੇ ਕਰਾਂਗੇ। ਤੇ ਜੋ ਵੀ ਸਹਿਯੋਗ ਦੇ ਸਕੀ ਅਸੀਂ ਕੀਤਾ ਅਸੀਂ ਆਪਣੇ ਵੱਲੋਂ ਜਿੰਨੀ ਐਫਰਟ ਹੋ ਸਕਦੀ ਸੀ।